ਦੇਖ ਸਕਦੇ ਹੋ ਜਿਹੜਾ ਖੁੱਲਾ ਕਿੰਗਰੇ ਦੇ ਨਜ਼ਦੀਕ ਹੀ ਇਸ ਘਰ ਦੇ ਬਾਹਰ ਖੜੀ ਗੱਡੀ ਦੇਖ ਸਕਦੇ ਹੋ ਤੁਸੀਂ। ਇਹ ਕੀ ਗੱਡੀ ਦਾ ਹਾਲ ਬਣਿਆ ਹੋਇਆ ਦੇਖ ਸਕਦੇ ਹੋ। ਪੂਰਾ ਜਿਹੜਾ ਸ਼ੀਸ਼ੇ ਚਕਨਾ ਚੂਰ ਹੋਇਆ ਪਿਆ ਤੇ ਸ਼ੀਸ਼ੇ ਤੋੜੇ ਹੋਏ ਆ ਦੱਸਿਆ ਜਾ ਰਿਹਾ। ਇੱਥੇ ਦੇਖ ਸਕਦੇ ਹੋ ਦੇਰ ਰਾਤ ਗੱਡੀ ਜਿਹੜੀ ਬਾਹਰ ਖੜੀ ਸੀ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਇੱਟਾਂ ਮਾਰ ਕੇ ਤੇ ਸ਼ੀਸ਼ੇ ਤੋੜੇ ਹੋਏ ਆ।
ਕਾਰਨ ਕਿਉਂ ਤੋੜੇ ਆ, ਕਿਹਨਾਂ ਨੇ ਤੋੜੇ?
ਆ ਦੇਖੋ, ਕੱਚ ਹੀ ਕੱਚ ਖਿਲ ਰਿਹਾ ਹੋਇਆ ਨੀਚੇ ਸਾਰਾ ਦੇਖ ਸਕਦੇ ਹੋ।
ਗੱਡੀ ਨੂੰ ਤੋੜਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਗੱਡੀ ਦੇ ਕੀ ਹਾਲਾਤ।
ਤਸਵੀਰਾਂ 'ਚ ਦੇਖ ਸਕਦੇ ਹੋ ਗੱਡੀ ਦੇ ਅੰਦਰ ਵੀ ਜਿਹੜਾ ਕੱਚ ਹੀ ਕੱਚ ਹੋਇਆ ਪਿਆ। ਕੀ ਕਾਰਨ ਹੈ, ਇਹ ਕਿਉਂ ਤੋੜੇ ਹੈ, ਇਸ ਕਾਰਨ ਦੀ ਕੋਈ ਪੁਸ਼ਟੀ ਨਹੀਂ ਹੈ, ਪਰ ਗੱਲਬਾਤ ਜ਼ਰੂਰ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਸਾਰਿਆਂ ਨਾਲ। ਪਰ ਦੇਖ ਸਕਦੇ ਹੋ ਜਿੱਥੇ ਵੀ ਸ਼ੀਸ਼ੇ ਲੱਗੇ ਹੋਏ ਸੀ, ਸਾਰੇ ਸ਼ੀਸ਼ੇ ਜਿਹੜੇ ਇੱਟਾਂ ਮਾਰ ਕੇ ਜਿਹੜੇ ਤੋੜੇ ਹੋਏ ਆ। ਇਹ ਬੈਕ ਸ਼ੀਸ਼ਾ ਵੀ ਦੇਖ ਸਕਦੇ ਹੋ, ਉਹ ਵੀ ਤੋੜਿਆ ਹੋਇਆ। ਆ ਦੇਖੋ ਜੀ, ਬੈਕ ਸ਼ੀਸ਼ਾ ਵੀ ਜਿਹੜਾ ਬਾਹਰ ਡਿੱਗਾ ਹੋਇਆ ਹੈ। ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇੱਥੇ ਦੇ ਜਿਹੜੇ ਕਿ ਕੀ ਘਟਨਾ ਹੋਈ ਹੈ। ਭਾਜੀ, ਕੀ ਨਾਮ ਹੈ ਜੀ ਤੁਹਾਡਾ ਜੀ? ਕਿਹਨਾਂ ਨੇ ਬੋਲਣਾ ਭਾਈ?
ਥਾਣੇ। ਹੈਲੋ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਭਾਈ ਪ੍ਰਦੀਪ।
ਪ੍ਰਦੀਪ ਜੀ, ਇਹ ਕਿੱਦਾਂ ਹੋਇਆ ਸਾਰਾ ਜਿਹੜਾ ਗੱਡੀ ਦਾ ਨੁਕਸਾਨ ਜਿਹੜਾ ਹੋਇਆ?
ਭਾਈ, ਇਹ 12 ਕੁ ਵਜੇ ਤੋਂ ਜਦੋਂ ਮੈਂ ਆਇਆ ਕੰਮ ਤੋਂ, ਉਦੋਂ ਤੱਕ ਤਾਂ ਸਾਰਾ ਕੁਝ ਠੀਕ ਸੀਗਾ ਇੱਥੇ, ਹਨਾ। ਤੇ ਮੈਂ ਆਇਆ ਤੇ ਗੱਡੀ ਖੜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ?
ਜਦੋਂ ਗੱਡੀ ਲਾਈ ਮੈਂ 12 ਵਜੇ ਆਇਆ।
ਥੱਲੇ ਆ ਜਾਓ ਥੋੜਾ ਜਿਹਾ ਮਾੜਾ ਜਿਹਾ
ਠੀਕ ਹੈ, ਤੇ ਉਸ ਤੋਂ ਬਾਅਦ ਦੀ ਗੱਲ ਹੋਈ ਹੈ, ਜੋ ਵੀ ਹੋਇਆ ਪਤਾ ਨਹੀਂ ਆਪਾਂ ਨੂੰ ਕਿੰਨੇ ਵਜੇ ਦੀ ਹੋਈ ਹੈ। ਤੇ ਜਦੋਂ ਆਪਾਂ ਆਂਢ ਗੁਆਂਢ 'ਚ ਪਤਾ ਕੀਤਾ ਕੀ ਟਾਈਮ ਹੋਇਆ, ਉਹ ਇਹਨਾਂ ਨੇ ਮੁੰਡੇ ਨੇ ਦੱਸਿਆ ਕਿ ਕਹਿੰਦੇ ਕਿ 2:30 ਵਜੇ ਦੀ ਗੱਲ ਆ, ਅਸੀਂ 2:30 ਵਜੇ ਕੰਮ ਤੋਂ ਆਏ ਆ, ਉਦੋਂ ਕਹਿੰਦੇ ਸਾਨੂੰ ਪਟਾਕਾ ਸੁਣਿਆ।
ਰਾਤ ਦੇ 2:30 ਵਜੇ ਦੀ ਗੱਲ ਹੈ।
ਰਾਤ ਦੇ 2:30 ਵਜੇ। ਫਿਰ ਆਪਾਂ ਰਾਤ ਦੇ 2:30 ਵਜੇ ਫੁਟੇਜ ਕਢਾਈ ਸੀਸੀਟੀਵੀ ਦੀ, ਜਿਹੜੇ ਆਲੇ ਦੁਆਲੇ ਦੇ ਸੀਗੇ ਜਿੰਨੇ, ਉਹਦੇ ਵਿੱਚ ਜਿਹੜੇ ਮੁੰਡੇ ਆਏ ਆ ਉਹ ਹੈਗੇ ਇੱਥੋਂ ਆ ਲਾਗੇ ਦੇ, ਠੀਕ ਹੈ। ਉਹਨਾਂ ਦੇ ਹੱਥ 'ਚ ਦਾਤ ਦੂਤ ਫੜੇ ਹੋਏ ਤੇ ਗੱਡੀ 'ਚ ਵੀ ਤੁਸੀਂ ਦੇਖ ਸਕਦੇ ਦਾਤ ਹੀ ਵੱਜੇ। ਤੇ ਉਹ ਆਪਣੇ ਮੂੰਹ ਨੰਗੇ ਸੀਗੇ, ਉਹਨਾਂ ਨੂੰ ਪੁੱਛਿਆ, ਕਹਿੰਦੇ ਅਸੀਂ ਨਹੀਂ ਮਾਰੇ।
ਭਾਈ, ਵਜ੍ਹਾ ਕੀ ਰਹੀ ਹੈ?
ਭਾਜੀ, ਪਤਾ ਹੀ ਨਹੀਂ, ਇਹੀ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਸਾਡੇ ਨਾਲ ਕੀ ਲੈਣਾ ਦੇਣਾ ਕੀ ਹੈ ਤੁਹਾਡਾ?
ਕੋਈ ਤੁਹਾਡਾ ਕੋਈ ਲੜਾਈ ਝਗੜਾ ਤੁਹਾਡਾ ਕੋਈ ਪਹਿਲੋਂ ਕੋਈ ਪੁਰਾਣੀ ਰੰਜਿਸ਼ ਕੋਈ?
ਲੜਾਈ ਝਗੜਾ ਨਹੀਂ ਭਾਜੀ ਸਾਡਾ ਕਿਸੇ ਨਾਲ। ਕੋਈ ਹੈ ਹੀ ਨਹੀਂ ਇੱਦਾਂ।
ਤੇ ਸਵੇਰੇ ਤੁਸੀਂ ਪੁੱਛਗਿੱਛ ਕੀਤੀ ਉਹਨਾਂ ਦੇ?
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਅਸੀਂ ਘੁੰਮਦੇ ਜ਼ਰੂਰ ਸੀ ਦਾਤ ਫੜ ਕੇ, ਪਰ ਅਸੀਂ ਮਾਰੇ ਨਹੀਂ ਗੇ।
ਤੇ ਤੁਹਾਨੂੰ ਜਿਹੜਾ ਸੀਸੀਟੀਵੀ ਤੁਸੀਂ ਲੱਗੀ ਹੋਈ ਇੱਧਰ?
ਇੱਥੇ ਨੀ ਲੱਗੇ, ਬਾਹਰਲੇ ਪਾਸੇ ਲੱਗੇ ਆ।
ਸੀਸੀਟੀਵੀ ਵਿੱਚ ਆਇਆ ਕਿ
ਸੀਸੀਟੀਵੀ ਦੇ ਵਿੱਚ ਤੋੜਨ ਦੀ ਨਹੀਂ ਆਈ ਜੀ, ਦਾਤ ਲੈ ਕੇ ਘੁੰਮਦੇ ਪਏ ਆ।
ਤੋੜਨ ਦੀ ਆਈ ਹੈ?
ਠੀਕ ਹੈ ਜੀ, ਪਹਿਲਾਂ ਇੱਧਰ ਬਾਹਰ ਸੀਗੇ ਘੁੰਮਦੇ ਪਏ, ਫਿਰ ਉੱਧਰ ਗਏ ਆ। 2:30 ਵਜੇ ਦੇ ਵਿੱਚ ਹੀ ਆਏ, ਉਸ ਤੋਂ ਬਾਅਦ ਨਹੀਂ ਹੋਏ, ਕਿਉਂਕਿ ਵਾਰਦਾਤ ਵੀ ਉਸ ਟਾਈਮ ਤੇ ਹੋਈ ਆ। ਜੋ ਬੰਦੇ ਉਸ ਟਾਈਮ ਤੇ ਆਪਾਂ ਉਹਨਾਂ ਨੂੰ ਪੁੱਛਾਂਗੇ।
ਭਾਈ, ਦਾਤ ਲੈ ਕੇ ਘੁੰਮਣ ਦਾ ਕਾਰਨ ਕੀ ਆ, ਪੁੱਛਿਆ ਤੁਸੀਂ ਉਹਨਾਂ ਨੂੰ?
ਪੁੱਛਿਆ, ਕਹਿੰਦੇ ਇਹ ਉੱਦਾਂ ਘੁੰਮਦੇ ਪਏ ਸੀਗੇ।
ਭਾਜੀ,
ਦਾਤ ਲੈ ਕੇ ਤਾਂ ਨਹੀਂ ਉੱਦਾਂ ਕੋਈ ਘੁੰਮ
ਪਤਾ ਨਹੀਂ ਹੁਣ ਆਪਾਂ ਨੂੰ ਉਹਨਾਂ ਦੀ ਆਪਣੀ ਪਰਸਨਲ ਕੀ ਹੈ, ਜੋ ਉਹਨਾਂ ਨੇ ਆਪਣੇ ਮੂੰਹ ਦੱਸਿਆ, ਹੁਣ ਬਾਕੀ POLICE ਦੱਸੂ।
ਤੇ ਭਾਜੀ, ਕੋਈ ਅੱਗੇ ਤੁਹਾਡਾ ਝਗੜਾ ਹੋਇਆ, ਕੋਈ ਰਾਗ ਡਾਗ ਹੋਵੇ ਕਿਸੇ ਨਾਲ ਤਾਂ ਹੀ ਕੋਈ ਇਦਾਂ ਤੋੜਦਾ ਕੋਈ ਐਵੇਂ? ਤੇ ਕੋਈ ਗੱਡੀ ਦੇ ਬਾਹਰ ਗੱਡੀ ਦੇ ਸ਼ੀਸ਼ੇ ਦੀ ਕੋਈ ਤੋੜ ਸਕਦਾ ਭਾਜੀ?
ਕਿੰਨੀ ਦੇਰ ਹੋ ਗਈ ਲਗਭਗ ਇੱਥੇ ਗੱਡੀ ਖੜੇ ਕਰਦੇ ਨੂੰ ਭਾਜੀ?
ਕਰਦੇ ਨੂੰ ਸਾਨੂੰ 5-7 ਸਾਲ ਹੋ ਗਏ ਇੱਥੇ। ਠੀਕ ਹੈ, ਇੱਥੇ ਪਹਿਲਾਂ ਵੀ ਗੱਡੀ ਖੜੀ ਹੁੰਦੀ ਹੈ, ਰੋਜ਼ ਹੀ ਹੁੰਦੀ ਹੈ।
ਜਿਹੜੀ ਸੀਸੀਟੀਵੀ ਦੀ ਫੁਟੇਜ ਆਈ ਹੈ, ਤੁਸੀਂ ਦਾਤ ਲੈ ਕੇ ਮੁੰਡੇ ਘੁੰਮ ਰਹੇ ਆ, ਕਲੋਨੀ ਦੇ ਹੀ ਆ, ਕੁਝ ਉਹਦੇ ਨਾਲ ਕੋਈ ਝਗੜਾ ਵਗੈਰਾ ਹੋਇਆ ਹੋਵੇ?
ਕੋਈ ਕਦੀ ਉਹਨਾਂ ਨਾਲ ਹੋਇਆ ਹੀ ਨਹੀਂਗਾ।
ਓ ਯਾਰ,
POLICE ਨੂੰ ਕੰਪਲੇਂਟ
ਕੀਤੀ ਹੋਈ ਹੈ ਭਾਜੀ।
ਫੜਾ ਦੇ ਭਰਾਵਾ।
POLICE ਕੀ ਕਹਿ
ਕਰੀ ਮਾੜੇ
POLICE ਫੋਟੋ ਲੈ ਗਈ ਤੇ ਉਹ ਕਹਿੰਦੇ ਤੁਸੀਂ ਸੀਸੀਟੀਵੀ ਕਢਾਓ, ਸਾਡੇ ਕੋਲ ਲੈ ਕੇ ਆਓ, ਸਾਨੂੰ ਦਿਖਾਓ ਵੀ ਆਪਾਂ ਕਾਰਵਾਈ ਕਰਦੇ ਹਾਂ।
ਸੀਸੀਟੀਵੀ ਹੈ ਇਸ ਟਾਈਮ?
ਹਾਂਜੀ।
ਦਿਖਾਓ।
ਫੋਨ ਕਰਕੇ ਹਸਪਤਾਲੋਂ ਕਰੀ ਉੱਪਰੋਂ ਯਾਰ ਬੰਦ ਹੋ ਜਾਏਗਾ।
ਪਹਿਲਾਂ ਦੇਖੋ ਜੀ, ਇੱਥੇ ਮੁੰਡੇ ਖੜੇ ਆ।
ਘੁਮਾਓ ਇੱਧਰ
ਕਰੀ ਯਾਰ, ਛੱਡ ਦੇ, ਹਸਪਤਾਲ ਕਰਕੇ।
ਆ ਪੰਜ ਜਣੇ ਸੀਗੇ।
ਥੋੜਾ ਪਿੱਛੇ ਕਰ ਲਓ ਭਾਜੀ ਫੋਨ ਨਾ, ਉਹ ਤੁਸੀਂ ਪਰੇ ਹੋ ਜਾਓ ਯਾਰ।
ਓਏ ਚਲੋ।
ਨਹੀਂ।
ਫਿਰ ਇਹ ਬੰਦੇ ਮੋਟਰਸਾਈਕਲਾਂ ਤੇ ਬਹਿ ਕੇ ਹੱਥ 'ਚ ਦਾਤ ਫੜੇ ਹੋਏ ਆ, ਜਾਂਦੇ ਪਏ ਆ ਇੱਧਰ ਨੂੰ ਲੰਘ ਕੇ ਇੱਥੋਂ।
ਸੀਸੀਟੀਵੀ ਫੁਟੇਜ ਜਿਹੜੀ ਤੁਹਾਨੂੰ ਦਿਖਾ ਰਹੇ ਆ।
ਸ਼ਰਟ ਥੱਲੇ ਕਰ, ਉੱਪਰ ਥੱਲੇ ਕਰ। ਹਾਂ, ਥੱਲੇ ਕਰ। ਹਾਂ, ਥੱਲੇ ਕਰੋ।
ਭਾਈ, ਤੁਹਾਡੀ ਕੋਈ ਰੰਜਿਸ਼ ਨਹੀਂ, ਕੋਈ ਗੱਲਬਾਤ ਨਹੀਂ, ਫਿਰ ਕੀ ਇਦਾਂ ਦਾ ਕਾਰਨ ਹੋ ਗਿਆ ਕਿ ਪੂਰੀ ਤਰ੍ਹਾਂ ਹੀ ਗੱਡੀ ਨੂੰ ਡੈਮੇਜ ਕਰ ਗਏ ਨੇ, ਸ਼ੀਸ਼ੇ ਸਾਰੇ ਹੀ ਤੋੜ ਗਏ ਨੇ?
ਪਤਾ ਨਹੀਂ ਭਾਜੀ ਹੁਣ ਕੀ ਕਹਿ ਸਕਦੇ ਆ।
ਕੁਝ
ਉਹ ਆਪ ਦਾ ਕੰਮ ਕੁਮ ਕਰਦੇ ਨਹੀਂਗੇ, ਵਿਹਲੇ ਰਹਿੰਦੇ ਆ ਸਾਰਾ ਦਿਨ, ਨਸ਼ੇ ਕਰਨੇ ਬਸ।
ਜਿੰਨਾਂ ਦੀ ਵੀਡੀਓ ਸੀ
ਯਾਰ, ਚੁੱਪ ਕਰਾ।
ਵੀਡੀਓ ਵੀ ਦੇਖ ਲਓ, ਤੁਹਾਡੇ ਸਾਹਮਣੇ ਸ਼ਰੇਆਮ ਸਿਗਰਟਾਂ ਪੀਂਦੇ ਆ, ਰੋਡ ਤੇ ਖੜੇ ਆ, 2:30 ਵਜੇ।
ਪੁਲਿਸ ਕੰਪਲੇਂਟ ਕੀਤੀ ਸਰ?
ਹਾਂਜੀ, ਕੀਤੀ ਹੋਈ।
ਪੁਲਿਸ ਨੇ ਪੁੱਛਗਿੱਛ ਕੀਤੀ ਉਹਨਾਂ ਕੋਲ?
ਨਹੀਂ, ਹਜੇ ਨਹੀਂ। ਪੁਲਿਸ ਨੂੰ ਹਜੇ ਵੀਡੀਓ ਤਾਂ ਪਹੁੰਚੀ ਨਹੀਂ ਪੁਲਿਸ ਤੱਕ।
ਪੁਲਿਸ ਮੌਕੇ ਤੇ ਆਈ ਸੀ?
ਪੁਲਿਸ ਸਵੇਰੇ ਆਈ ਸੀ।
ਤੇ ਪੁਲਿਸ ਮੌਕੇ ਤੇ ਆਈ ਸੀ, ਤੁਸੀਂ ਉਹਨਾਂ ਦਾ ਘਰ ਦਿਖਾਇਆ ਕਿ ਇਹ ਮੁੰਡੇ ਸੀ, ਇਹਨਾਂ ਨੇ ਰੱਖਿਆ?
ਉਦੋਂ ਤੱਕ ਸਾਨੂੰ ਪਤਾ ਨਹੀਂ ਸੀ। ਹੁਣ ਵੀਡੀਓ ਕਲੀਅਰ ਹੋਈ ਹੈ ਤਾਂ ਸਾਨੂੰ ਪਤਾ ਲੱਗਾ। ਉਦੋਂ ਨਾ ਮੂੰਹ ਪਛਾਣੇ ਨਹੀਂ ਜਾਂਦੇ ਸੀ ਵੀ ਕਿਹੜੇ ਪੰਜ ਬੰਦੇ ਇੱਥੇ ਘੁੰਮਦੇ ਪਏ ਆ। ਇਹ ਕਦੀ ਉਧਰ ਨੂੰ ਜਾ ਰਹੇ ਸੀ, ਕਦੀ ਉਧਰ ਨੂੰ ਜਾ ਰਹੇ ਸੀ ਰੋਡ ਤੇ। ਸਾਰੇ ਸੀਸੀਟੀਵੀਆਂ 'ਚ ਦਿਖਾਇਆ, ਇਹੀ ਬੰਦੇ ਦਿਖੇ ਸਾਨੂੰ ਸਾਰੇ ਪਾਸੇ।
ਭਾਜੀ, ਕੀ ਸਮਝਦੇ ਹੋ, ਜਿੱਦਾਂ ਗੱਡੀ ਦਾ ਨੁਕਸਾਨ ਹੋ ਗਿਆ ਵਾ ਤੁਹਾਡਾ, ਕੀ ਸਮਝਦੇ ਹੋ ਫਿਰ ਇਹ ਚੀਜ਼, ਜਿੱਦਾਂ ਘਰ ਦੇ ਬਾਹਰ ਗੱਡੀ ਸੇਫ ਨਹੀਂ ਹੈਗੀ ਆਪਣੇ ਹੁਣ ਫਿਰ?
ਭਾਜੀ, ਬੰਦਾ ਸੇਫ ਨਹੀਂ ਹੈਗਾ। ਮੰਨ ਲਓ ਮੈਂ ਲੇਟ ਆਉਂਦਾ, ਕੁਝ ਵੀ ਹੋ ਸਕਦਾ ਸੀ।
ਜਿੱਦਾਂ ਤੁਸੀਂ ਕਹਿ ਰਹੇ ਹਥਿਆਰ ਲੈ ਕੇ ਬਾਹਰ ਖੜੇ ਆ।
ਉਹ ਸ਼ਰੇਆਮ ਘੁੰਮਦੇ ਪਏ ਆ ਹਥਿਆਰ ਲੈ ਕੇ, ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ। ਇਹ ਚੱਕਰ ਆ। ਉਹ ਕਿਉਂਕਿ ਪਹਿਲਾਂ ਵੀ ਕਹਿੰਦੇ ਚੋਰੀ ਚੋਰੀ ਦੇ ਚੱਕਰਾਂ ਦੇ ਅੰਦਰ ਬਾਹਰ ਜਾ ਚੁੱਕੇ ਆ।
ਉਹ ਮੁੰਡੇ?
ਹਾਂਜੀ।
ਵੀਡੀਓ 'ਚ ਕਿੰਨੇ ਕੁ ਮੁੰਡੇ ਸੀ ਭਾਜੀ ਸਾਰੇ?
ਪੰਜ ਮੁੰਡੇ ਆ ਜੀ, ਦੋ ਮੋਟਰਸਾਈਕਲ ਆ, ਪੰਜ ਜਾਣੇ।
ਪੰਜੋ ਮੁੰਡੇ ਇਸੇ ਕਲੋਨੀ ਦੇ ਆ?
ਨਹੀਂ, ਇੱਕ ਮੁੰਡਾ ਇੱਥੋਂ ਦਾ, ਬਾਕੀ ਦੋ ਬਾਹਰ ਦੇ ਆ। ਲਾਗੇ ਲਾਗੇ ਹੀ ਆ ਮਤਲਬ ਘਰ।
ਤਾਂ ਸਾਰੇ ਤੁਹਾਨੂੰ ਜਾਣਦੇ ਆ?
ਸ਼ਕਲੋਂ ਬਾਈ ਫੇਸ ਸਾਰੇ ਜਾਣਦੇ।
ਬਿਲਕੁਲ ਦੇਖ ਸਕਦੇ ਹੋ ਖੁੱਲ੍ਹ ਕਿੰਗਰੇ ਦੇ।
ਕੀ ਕਿਹਾ ਪੁਲਿਸ ਵੱਲੋਂ?
ਪੁਲਿਸ ਨੇ ਇਹੀ ਕਿਹਾ ਕਿ ਸੀਸੀਟੀਵੀ ਲੈ ਕੇ ਆਓ, ਫਿਰ ਆਪਾਂ ਕਾਰਵਾਈ ਕਰਦੇ ਹਾਂ।
ਅੱਛਾ, ਸੀਸੀਟੀਵੀ ਦੇ ਵਿੱਚ ਮਤਲਬ ਕਿ ਇੱਥੇ ਨਹੀਂ ਲੱਗਾ ਨਜ਼ਦੀਕ ਨਾ ਕੋਈ ਵੀ ਬਾਹਰ ਲੱਗਾ।
ਇੱਥੇ ਨਹੀਂ ਲੱਗਾ। ਹਾਂਜੀ, ਆਪਾਂ ਰੋਡ ਦੇ ਉੱਤੇ ਆਏ ਆ ਜਿਹੜੇ ਮੁੰਡੇ, ਉਹੀ ਜਿਹੜੇ ਉਸ ਟਾਈਮ ਤੇ ਵਾਰਦਾਤ ਹੋਈ, ਜਿਹੜੇ ਘੁੰਮਦੇ ਪਏ ਆਪਾਂ ਨੂੰ ਉਹਦੀ ਆ।
ਤੇ ਆਵਾਜ਼ ਮੁਹੱਲੇ ਵਾਲਿਆਂ ਨੇ ਕਿੰਨੇ ਕੁ ਵਜੇ ਦੀ ਆਵਾਜ਼?
ਹਾਂਜੀ, ਸੁਣੀ ਸੀਗੀ, ਇਹਨਾਂ ਨੇ ਸੁਣੀ। 2:30 ਵਜੇ।
ਤੇ ਗੱਡੀ ਕਿੰਨੀ ਦੇਰ ਹੋ ਗਈ ਇੱਥੇ ਖੜਿਆ ਹੋਇਆ?
ਗੱਡੀ ਖੜੀ ਕਰਦੇ ਨੇ ਇੱਥੇ ਇਹਨਾਂ ਨੂੰ। ਕਾਫੀ ਚਿਰ ਹੋ ਗਿਆ, ਪਹਿਲਾਂ ਵੀ ਇੱਥੇ ਖੜੀ ਕਰਦੇ 4-5 ਸਾਲ ਹੋ ਗਏ।
ਕਿੰਨੇ ਯੁਵਕ ਸੀਗੇ ਉਹ?
ਪੰਜ ਜਣੇ।
ਕੀ ਕੀ ਫੜਿਆ ਸੀ, ਹਥਿਆਰ ਕਿਹੜੇ ਕਿਹੜੇ ਸੀ?
ਵੀਡੀਓ ਦੇ ਵਿੱਚ ਤਾਂ ਖੰਡੇ ਫੜੇ ਹੋਏ, ਦਾਤ ਫੜੇ ਹੋਏ ਆ।
ਅੱਛਾ, ਇੱਕ ਵਾਰ ਡਿਸਪਲੇ ਕਰ ਦਿਓ ਵੀਡੀਓ। ਤਸਵੀਰ ਤੁਹਾਨੂੰ ਇਸ ਵੇਲੇ ਦੀ ਦਿਖਾ ਦਿੰਦੇ ਆ।
ਇੱਕ ਤਾਂ ਇਹ ਆ, ਬਾਕੀ ਉਹ ਜਿਹੜੇ ਲੈ ਕੇ ਜਾ ਰਹੇ ਹੋਏ ਉਹ ਵਾਲੀ ਆ। ਇਹ ਤਾਂ ਉੱਥੇ ਜਿੱਥੇ ਖੜੇ ਹੋਏ ਆ ਉਹ, ਜਿੱਥੇ ਉਹ ਕਹਿੰਦੇ ਸੀ ਅਸੀਂ ਦਾਤ ਰੱਖਿਆ ਜੀ ਆਪਣਾ, ਇਹ ਉੱਥੋਂ ਦੀ ਆ।
ਚੁੱਪ ਕਰ ਜਾ ਤੂੰ।
ਤੇ ਤੁਸੀਂ ਇਹ ਜਿਹੜੀ ਸੀਸੀਟੀਵੀ ਹੈਗੀ ਹੈ, ਪੁਲਿਸ ਨੂੰ ਕਰਵਾਈ ਹੈ ਬਰਾਮਦ?
ਹੁਣ ਜਾ ਕੇ ਕਰਾਉਨੇ ਆ।
ਕਿਉਂਕਿ ਜਿੱਦਾਂ ਹਥਿਆਰ ਲੈ ਕੇ ਭਾਜੀ ਘੁੰਮਦੇ ਪਏ ਆ, ਚਲੋ ਤੁਸੀਂ ਮੈਂ ਨਾ ਕੋਈ ਘਰ ਦਾ ਕੋਈ ਹੋਰ ਬਾਹਰ ਆ ਜਾਂਦਾ, ਇਦਾਂ ਤੇ ਕਿਸੇ ਦਾ ਕਿਤੇ ਜਾਨ ਲੈਵਾ ਹੋਣਾ ਵਾ।
ਕੁਛ ਹੋ ਸਕਦਾ ਇੱਥੇ, ਜ਼ਰੂਰੀ ਨਹੀਂ।
ਪਹਿਲਾਂ ਵੀ ਕੋਈ ਵਾਰਦਾਤ ਇਹੋ ਜਿਹੀ ਹੋਈ ਹੈ ਇਸ ਇਲਾਕੇ 'ਚ?
ਨਹੀਂ, ਇਸ ਇਲਾਕੇ 'ਚ ਇੱਦਾਂ ਦੀ ਅਸੀਂ ਸੁਣੀ ਨਹੀਂ ਅਜੇ ਤੱਕ ਕੋਈ ਵੀ, ਕਿਉਂਕਿ ਕਦੀ ਕਿਸੇ ਨਾਲ ਆਪਾਂ ਲੜੇ ਝਗੜੇ ਨਹੀਂ, ਆਪਣਾ ਕੰਮ ਤੇ ਜਾਈਦਾ, ਕੰਮ ਤੇ ਆਈਦਾ। ਬਸ ਇਹ ਚੱਕਰ ਹੈ।
ਕਿਵੇਂ ਹੁਣ ਤੁਸੀਂ ਅੱਗੇ ਕੀ ਤੁਹਾਡਾ ਸਟੈਪ ਹੋਏਗਾ?
ਅਸੀਂ ਇਹੀ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਕਿ ਸਾਨੂੰ ਕਲੀਅਰ ਕਰਕੇ ਦੇਣ ਕਿਹੜੇ ਬੰਦੇ ਆ, ਕੀ ਕਰਦੇ ਆ, ਕੀ ਚਾਹੁੰਦੇ ਕੀ ਆ ਉਹ।
ਠੀਕ ਹੈ, ਤੇ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਹੋਈ ਨਾ ਤੁਹਾਡੇ ਹਾਲੇ ਤੱਕ, ਜਿਹੜੇ ਲੜਕੇ ਹੈਗੇ ਆ, ਪੁੱਛਿਆ ਤੁਸੀਂ ਉਹਨਾਂ ਨੂੰ? ਸਿਰਫ ਪੁੱਛਿਆ, ਉਹਨਾਂ ਨੇ ਕੀ ਕਿਹਾ ਕੁਛ ਤੁਹਾਨੂੰ?
ਕਿਹਾ ਕੁਛ ਨਹੀਂ, ਉਹ ਅੱਗੋਂ ਉਸ ਹਿਸਾਬ ਨਾਲ ਗੱਲ ਕਰਦੇ ਆਕੜ ਕੇ ਕਿ ਨਹੀਂ, ਅਸੀਂ ਨਹੀਂ ਕੀਤਾ ਜੀ ਇਦਾਂ ਦਾ।
ਅੱਛਾ, ਤੁਸੀਂ ਕੀਤੀ ਗੱਲਬਾਤ ਉਹਨਾਂ ਨਾਲ?
ਗੱਲਬਾਤ ਕੀਤੀ।
ਉਹਨਾਂ ਵੱਲੋਂ ਕੁਛ ਨਹੀਂ ਕਿਹਾ ਗਿਆ ਇਹੋ ਜਿਹਾ ਨਾ?
ਤੇ ਉਹਨਾਂ ਦਿਖਾਈ ਕੀ ਵੀਡੀਓ ਦੇ ਵਿੱਚ ਉਹਦੀ ਦਾਤ ਲੈ ਕੇ ਘੁੰਮਦੇ ਪਏ ਹੋ?
ਅਸੀਂ ਦਾਤ ਲੈ ਕੇ ਜ਼ਰੂਰ ਘੁੰਮਦੇ ਸੀ।
ਅੱਛਾ, ਨਹੀਂ ਪੁੱਛਿਆ ਨਹੀਂ ਕਾਰਨ ਕੀ ਹੈ ਦਾਤ ਲੈ ਕੇ ਘੁੰਮਣ ਦਾ ਅੱਧੀ ਰਾਤ ਨੂੰ?
ਉਹ ਕਹਿੰਦੇ ਸਾਡੀ ਕੋਈ ਆਪਣੀ ਲੜਾਈ ਸੀ।
ਅੱਛਾ।
ਉੱਥੇ ਜਾਣਾ ਸੀ ਜਾਂ ਪਤਾ ਨਹੀਂ ਆਉਣਾ ਸੀ, ਇਹ ਹਿਸਾਬ ਨਾਲ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਖੁੱਲਾ ਕਿੰਗਰੇ ਦੇ ਕੋਲ ਆਹ ਦੇਖੋ ਤਸਵੀਰਾਂ ਦੇ ਵਿੱਚ ਜਿਹੜੇ ਬਾਹਰ ਖੜੀ ਗੱਡੀ ਤੁਸੀਂ ਦੇਖ ਸਕਦੇ ਹੋ। ਪਹਿਲੇ ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਗੱਡੀ ਟੁੱਟਣ ਦਾ, ਸ਼ੀਸ਼ੇ ਟੁੱਟਣ ਦਾ ਕਾਰਨ ਤੇ ਇਸ ਚੀਜ਼ ਦਾ ਕੋਈ ਸਮਝ ਨਹੀਂ ਆਈ, ਪਰ ਹਾਲੇ ਤੱਕ ਜਿਹੜਾ ਮੁੰਡੇ ਕੋਲ ਜਿਹੜੀ ਵੀਡੀਓ ਹੈ, ਜਿਨ੍ਹਾਂ ਦੀ ਗੱਡੀ ਹੈ, ਉਹਨਾਂ ਦਾ ਕਹਿਣਾ ਕਿ ਦਾਤ ਲੈ ਕੇ ਇੱਥੋਂ ਇਹ ਗਲੀ ਦੇ ਮੁੰਡੇ ਸੀ ਜਿਹੜੇ ਦਾਤ ਲੈ ਕੇ ਇੱਥੋਂ ਦੀ ਘੁੰਮਦੇ ਪਏ ਸੀ। ਪਰ ਜਦੋਂ ਅਸੀਂ 2:30 ਵਜੇ ਦੇ ਸਮੇਂ ਜਦੋਂ ਬਾਹਰ ਆ ਕੇ ਮਹੱਲੇ ਵਾਲਿਆਂ ਨੇ ਦੇਖਿਆ ਕਿ ਤੁਹਾਡੇ ਜਿਹੜੇ ਬਾਹਰ ਗੱਡੀ ਦੇ ਜਿਹੜੇ ਸ਼ੀਸ਼ੇ ਕੋਈ ਤੋੜ ਰਿਹਾ, ਤੇ ਦੇਖ ਸਕਦੇ ਹੋ ਇਹ ਸ਼ੀਸ਼ੇ ਟੁੱਟੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਦੇ ਵਿੱਚ। ਆ ਦੇਖੋ ਗੱਡੀ ਦੇ ਅੰਦਰ ਹੀ ਜਿਹੜਾ ਕੱਚ।